ਦੋਸਤੋ, ਕੀ ਤੁਸੀਂ ਜਾਣਦੇ ਹੋ ਕਿ ਟੈਡੀ ਡੇ ਦੀ ਸ਼ੁਰੂਆਤ ਕਿਵੇਂ ਹੋਈ ਸੀ, ਇਸ ਦਾ ਇਤਿਹਾਸ ਕੀ ਹੈ? ਤਾਂ ਆਓ ਜਾਣਦੇ ਹਾਂ ਇਸ ਦੇ ਬਾਰੇ। ਦੋਸਤੋ, ਪਿਆਰ ਦੇ ਖਾਸ ਦਿਨ ਫਰਵਰੀ ਦੇ ਪਹਿਲੇ ਹਫ਼ਤੇ ਸ਼ੁਰੂ ਹੁੰਦੇ ਹਨ। ਸੱਤ ਦਿਨਾਂ ਤੱਕ ਚੱਲਣ ਵਾਲੇ ਇਸ ਵੈਲੈਂਟਾਈਨ ਵੀਕ ਦੇ ਚੌਥੇ ਦਿਨ ਟੈਡੀ ਡੇ ਮਨਾਇਆ ਜਾਂਦਾ ਹੈ। ਇਸ ਦਿਨ ਕਈ ਪ੍ਰੇਮੀ ਆਪਣੇ ਪਿਆਰ ਦਾ ਇਜ਼ਹਾਰ ਕਰਨ ਲਈ ਆਪਣੀ ਗਰਲਫ੍ਰੈਂਡ ਨੂੰ ਟੈਡੀ ਬੀਅਰ ਗਿਫਟ ਕਰਦੇ ਹਨ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਇਹ ਟੈਡੀ ਡੇ ਕਦੋਂ ਅਤੇ ਕਿਵੇਂ ਸ਼ੁਰੂ ਹੋਇਆ, ਤਾਂ ਆਓ ਜਾਣਦੇ ਹਾਂ ਇਸ ਦੇ ਬਾਰੇ। ਦੋਸਤੋ, ਪੂਰਾ ਵੈਲੈਂਟਾਈਨ ਡੇ ਹਫ਼ਤਾ ਹਰ ਪ੍ਰੇਮੀ ਜੋੜੇ ਲਈ ਤਿਉਹਾਰ ਵਾਂਗ ਹੁੰਦਾ ਹੈ। ਪਿਆਰ ਦੇ ਇਸ ਹਫ਼ਤੇ 'ਚ ਹਰ ਦਿਨ ਦਾ ਆਪਣਾ ਮਹੱਤਵ ਹੈ। ਪਹਿਲਾ ਦਿਨ ਰੋਜ਼ ਡੇ, ਫਿਰ ਪ੍ਰਪੋਜ਼ ਡੇ, ਇਸ ਤੋਂ ਬਾਅਦ ਚਾਕਲੇਟ ਡੇ ਅਤੇ ਫਿਰ ਟੈਡੀ ਡੇ ਆਉਂਦਾ ਹੈ। ਇਹ ਸਵਾਲ ਯਕੀਨਨ ਤੌਰ ਤੇ ਬਹੁਤ ਸਾਰੇ ਲੋਕਾਂ, ਖਾਸ ਕਰਕੇ ਸਿੰਗਲ ਲੋਕਾਂ ਦੇ ਦਿਮਾਗ ਵਿੱਚ ਆਉਂਦਾ ਹੈ ਕਿ ਪਿਆਰ ਕਰਨ ਵਾਲੇ ਜੋੜੇ ਟੈਡੀ ਡੇ ਕਿਉਂ ਮਨਾਉਂਦੇ ਹਨ। ਆਓ ਜਾਣਦੇ ਹਾਂ ਟੈਡੀ ਡੇ ਦੇ ਇਤਿਹਾਸ ਨਾਲ ਜੁੜੀ ਦਿਲਚਸਪ ਕਹਾਣੀ। ਦੋਸਤੋ, ਫਰਵਰੀ ਦੇ ਮਹੀਨੇ ਨੂੰ ਸਾਲ ਦਾ ਸਭ ਤੋਂ ਰੋਮਾਂਟਿਕ ਮਹੀਨਾ ਕਿਹਾ ਜਾਂਦਾ ਹੈ। ਫਰਵਰੀ ਦਾ ਪਹਿਲਾ ਹਫ਼ਤਾ ਵੈਲੈਂਟਾਈਨ ਵਜੋਂ ਮਨਾਇਆ ਜਾਂਦਾ ਹੈ। ਇਸ ਹਫ਼ਤੇ ਦੇ ਚੌਥੇ ਦਿਨ ਟੈਡੀ ਡੇ ਮਨਾਇਆ ਜਾਂਦਾ ਹੈ। ਇਸ ਦਿਨ ਪ੍ਰੇਮੀ ਜੋੜੇ ਆਪਣੇ ਪਾਰਟਨਰ ਨੂੰ ਟੈਡੀ ਜਾਂ ਕੋਈ ਸੌਫਟ ਟੋਏ ਗਿਫਟ ਕਰਦੇ ਹਨ। ਦੋਸਤੋ, ਇਸ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਚੌਦਾਂ ਫਰਵਰੀ ਉੱਨੀ ਸੌ ਦੋ ਨੂੰ ਅਮਰੀਕਾ ਦੇ ਤਤਕਾਲੀ ਰਾਸ਼ਟਰਪਤੀ ਥਿਊਡੋਰ ਰੂਜ਼ਵੈਲਟ ਮਿਸੀਸਿਪੀ ਦੇ ਇੱਕ ਦਿਨ ਜੰਗਲ ਵਿੱਚ ਸ਼ਿਕਾਰ ਕਰਨ ਗਏ। ਉਸ ਦਾ ਸਾਥੀ ਹੋਲਟ ਕੋਲੀਅਰ ਵੀ ਉਹਨਾਂ ਦੇ ਨਾਲ ਗਿਆ ਸੀ। ਹੋਲਟ ਕੋਲੀਅਰ ਨੇ ਇੱਕ ਕਾਲੇ ਰਿੱਛ ਨੂੰ ਫੜ ਕੇ ਇੱਕ ਦਰਖਤ ਨਾਲ ਬੰਨ੍ਹ ਦਿੱਤਾ ਅਤੇ ਰਾਸ਼ਟਰਪਤੀ ਤੋਂ ਇਸ ਨੂੰ ਮਾਰਨ ਦੀ ਇਜਾਜ਼ਤ ਮੰਗੀ। ਰਿੱਛ ਨੂੰ ਤਰਸਯੋਗ ਹਾਲਤ ਵਿੱਚ ਦੇਖ ਕੇ ਰਾਸ਼ਟਰਪਤੀ ਦਾ ਦਿਲ ਪਿਘਲ ਗਿਆ ਅਤੇ ਉਸਨੇ ਉਸ ਨੂੰ ਮਾਰਨ ਦੀ ਇਜਾਜ਼ਤ ਨਹੀਂ ਦਿੱਤੀ। ਸੋਲਾਂ ਨਵੰਬਰ ਨੂੰ ਦਾ ਵਾਸ਼ਿੰਗਟਨ ਪੋਸਟ ਅਖਬਾਰ ਵਿੱਚ ਇਸ ਘਟਨਾ ਦੇ ਆਧਾਰ ਤੇ ਇੱਕ ਤਸਵੀਰ ਛਾਪੀ ਗਈ। ਦਾ ਵਾਸ਼ਿੰਗਟਨ ਪੋਸਟ ਤੋਂ ਅਖਬਾਰ 'ਚ ਛਾਪੀ ਗਈ ਤਸਵੀਰ ਨੂੰ ਕਾਰੋਬਾਰੀ ਮੋਰਿਸ ਮਿਕਟੋਮ ਨੇ ਸੋਚਿਆ ਕਿ ਬੱਚਿਆਂ ਲਈ ਰਿੱਛ ਦੇ ਆਕਾਰ ਦਾ ਖਿਡੌਣਾ ਬਣਾਇਆ ਜਾ ਸਕਦਾ ਹੈ। ਉਸਨੇ ਆਪਣੀ ਪਤਨੀ ਨਾਲ ਮਿਲ ਕੇ ਉਸ ਨੂੰ ਡਿਜ਼ਾਈਨ ਕੀਤਾ ਅਤੇ ਦੋਵਾਂ ਨੇ ਇਸ ਦਾ ਨਾਂ ਟੈਡੀ ਰੱਖਿਆ। ਦਰਅਸਲ ਰਾਸ਼ਟਰਪਤੀ ਰੂਜ਼ਵੈਲਟ ਦਾ ਉਪਨਾਮ ਟੈਡੀ ਸੀ, ਇਸ ਲਈ ਵਪਾਰਕ ਜੋੜੇ ਨੇ ਖਿਡੌਣੇ ਦਾ ਨਾਮ ਟੈਡੀ ਰੱਖਿਆ। ਰਾਸ਼ਟਰਪਤੀ ਤੋਂ ਇਜਾਜ਼ਤ ਲੈਣ ਤੋਂ ਬਾਅਦ ਇਸ ਟੈਡੀ ਨੂੰ ਬਾਜ਼ਾਰ ਵਿੱਚ ਲਾਂਚ ਕੀਤਾ ਗਿਆ। ਉਸ ਦਿਨ ਤੋਂ ਹੀ ਇਹ ਟੈਡੀ ਡੇ ਮਨਾਇਆ ਜਾ ਰਿਹਾ ਹੈ। ਵੈਸੇ ਤਾਂ ਵੈਲੈਂਟਾਈਨ ਵੀਕ ਟੈਡੀ ਡੇ ਮਨਾਉਣ ਦਾ ਅਸਲੀ ਕਾਰਨ ਕੁੜੀਆਂ ਹਨ। ਦਰਅਸਲ ਜ਼ਿਆਦਾਤਰ ਕੁੜੀਆਂ ਨੂੰ ਟੈਡੀ ਵਰਗੇ ਸੌਫਟ ਖਿਡੌਣੇ ਬਹੁਤ ਪਸੰਦ ਹਨ, ਇਸ ਲਈ ਉਹਨਾਂ ਨੂੰ ਖੁਸ਼ ਕਰਨ ਲਈ ਟੈਡੀ ਡੇ ਮਨਾਇਆ ਜਾਂਦਾ ਹੈ। ਦੋਸਤੋ, ਹੁਣ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਟੈਡੀ ਡੇ ਕਿਉਂ ਮਨਾਇਆ ਜਾਂਦਾ ਹੈ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਬੈਲ ਆਈਕਨ ਵਾਲਾ ਬਟਨ ਦਬਾਉਣਾ ਨਾ ਭੁੱਲਣਾ, ਤਾਂ ਜੋ ਸਾਡੀ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਤੋਂ ਜਲਦ ਮਿਲਦੀ ਰਹੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।